ਹਾਂਜੀ, ਅੱਜ ਦੀ ਇਹ ਜਿਹੜੀ ਵੀਡੀਓ ਆ, ਇਹ ਮੇਰੇ ਸਾਰੇ ਫੋਲੋਅਰਸ ਤੇ ਮੇਰੇ ਸਾਰੇ ਸਪੋਰਟਰਸ ਨੂੰ ਡੈਡੀਕੇਟਡ ਆ। ਤੁਹਾਡੇ ਸਾਰਿਆਂ ਦੇ ਮੈਨੂੰ ਮੈਸੇਜਸ ਆਉਂਦੇ ਸੀਗੇ ਕਿ ਜਿਹੜੀਆਂ ਵੀ ਫੀਮੇਲ ਡੌਗਸ ਨੂੰ ਮੈਂ ਫੀਡ ਕਰਦਾ ਆ, ਇਹਨਾਂ ਸਾਰਿਆਂ ਦਾ ਆਪਰੇਟ ਕਰਵਾ ਦੇਵਾਂ। ਸੋ ਮੈਂ ਸੋਚਿਆ ਕਿ ਕੱਲੀ ਕੱਲੀ ਦਾ ਆਪਰੇਟ ਕਰਾਉਣ ਲਈ ਤਾਂ ਬਹੁਤ ਟਾਈਮ ਲੱਗ ਜਾਣਾ, ਇਸ ਕਰਕੇ ਅਸੀਂ ਲਾਗੇ ਦੇ ਸ਼ੈਲਟਰ 'ਚ ਗੱਲ ਕਰਕੇ ਸਪੈਸ਼ਲ ਲੁਧਿਆਣੇ ਤੋਂ ਡਾਕਟਰਸ ਮੰਗਵਾ ਰਹੇ ਹਾਂ ਤੇ ਇਹ ਦਸ females ਦਾ ਇਕੱਠਾ ਹੀ ਆਪਰੇਟ ਹੋ ਜਾਊਗਾ ਤੇ ਇਹਨਾਂ ਦੀ ਜ਼ਿੰਦਗੀ ਦੇ ਸਾਰੇ ਕਸ਼ਟ ਕੱਟੇ ਜਾਣਗੇ। ਚੱਲ ਚੱਲ, ਚੱਕ ਚੱਕ, ਰੱਖ ਦੇ ਵਿੱਚ, ਰੱਖ, ਸ਼ਾਬਾਸ਼।
அதை நீ தூக்கிடுவ, எனக்கு தெரியும்.
ਚੱਲ ਪੁੱਤਰਾ, ਅਪਰੇਸ਼ਨ ਕਰਾ ਕੇ ਤੇ ਸਾਰੇ ਜਣੇ ਆਓ ਵਾਪਸ। ਮੰਮੀ ਉੱਥੇ ਬੈਠੋ ਪੁੱਤ, ਵਿੱਚ ਬੈਠੋ। ਕੁਛ ਨਹੀਂ ਆਇਆ, ਕੁਛ ਨਹੀਂ ਆਇਆ ਪੁੱਤ, ਕੁਛ ਨਹੀਂ ਹੋਇਆ। ਵਿੱਚ ਬੈਠੋ, ਵਿੱਚ ਬੈਠੋ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚਲੋ ਚਲੋ, ਬੈਠੋ ਵਿੱਚ। ਹਾਂ ਪੁੱਤ, ਅਪਰੇਸ਼ਨ ਹੋ ਕੇ ਆਏ ਨਾ ਵਾਪਸ, ਆਏ ਨਾ ਅਪਰੇਸ਼ਨ ਹੋ ਕੇ ਵਾਪਸ ਸਾਰਿਆਂ ਨੇ। ਆਹ ਦੇਖ, ਆਹ ਚੁੱਪ ਕਰਕੇ ਬੈਠੇ ਨਾ ਸਾਰੇ ਜਣੇ, ਆਹ ਦੇਖ। ਹਾਂ ਹਾਂ, ਕੁਛ ਨਹੀਂ ਹੁੰਦਾ, ਕੁਛ।